ਆ ਵੇਖੋ ਜੀ, ਡੀਡੀਪੀਓ ਸਾਹਿਬ ਨੇ ਬੋਲੀ ਕਰਾਈ, ਅਸੀਂ ਬੋਲੀ ਲੈ ਪੈਲੀ ਲਈ, ਇਹਨਾਂ ਪੱਗਾਂ ਲਾਹੀਆਂ ਸਾਡੀਆਂ।
ਕੀ ਨਾਂ ਤੁਹਾਡਾ ਜੀ?
ਹਰੀ ਸਿੰਘ ਜੀ।
ਕਿਹੜਾ ਪਿੰਡ ਹਰੀ ਸਿੰਘ ਜੀ?
ਗਗੜੇਵਾਲ ਜੀ।
ਕੀ ਸਾਰਾ ਪੰਚਾਇਤੀ ਬੋਲੀ ਦਾ ਕੀ ਮਾਮਲਾ, ਜਿਹੜੀ ਗੋਲੀ ਚੱਲੀ, ਕੀ ਸਾਰਾ ਮਾਮਲਾ ਹੈਗਾ?
ਪੰਚਾਇਤੀ ਪੈਲੀ ਦੀ ਬੋਲੀ ਹੋਈ ਆ ਤੇ ਉੱਥੇ ਮੈਂ ਪੰਚਾਇਤ ਦਾ ਮੈਂਬਰ ਆ ਤੇ ਉਹਨਾਂ ਨੇ ਜਦੋਂ ਬੋਲੀ ਹੋ ਗਏ ਸਾਢੇ ਤੇਰਾਂ ਲੱਖ ਦੀ ਮਹਿੰਗੀ ਚਲ ਗਈ।
ਹੂੰ ਹੂੰ ਹੂੰ
ਮੁੜ ਕੇ ਆਂਦਾ ਮੈਂ ਤੁਹਾਨੂੰ ਅੱਗੇ ਵੀ ਤੁੰਨਿਆ ਸੀ ਤੇ ਹੁਣ ਵੀ ਤੁੰਨਿਆ ਵਾ ਤੇ ਗਾਂਹ ਵੀ ਇਦਾਂ ਕਰਨੀ।
ਹੂੰ ਹੂੰ
ਮੈਂ ਮੈਂ ਉੱਠ ਕੇ ਕਿਹਾ, ਮੈਂ ਕਿਹਾ ਤੂੰ ਸਾਨੂੰ ਕੀ ਕਰ ਲਿਆ, ਪੰਚਾਇਤ ਆ ਅਸੀਂ।
ਹੂੰ
ਤੇ ਉਸ ਮੇਰੇ ਗਲ ਪੈ ਗਿਆ।
ਹੂੰ
ਉੱਠ ਕੇ ਫਿਰ ਭੈਣ ਨੇ ਛਡਾਉਣ ਲੱਗਾ ਵਾ ਇਹ ਵੀ ਨਹੀਂ ਇਦਾਂ ਨਹੀਂ ਬੋਲੀ ਦਾ, ਏਡੇ ਅਫਸਰ ਬੈਠੇ ਆ ਤੇ ਉਹ ਸਾਡੇ ਗਲ ਪੈ ਗਏ ਆ।
ਹੂੰ ਕੌਣ ਪੈ ਗਿਆ?
ਗੁਰਜੀਤ ਜਿਹਨੇ ਬੋ- ਪੈਲੀ ਦੀ ਬੋਲੀ ਤੇ ਦਿੱਤੀ ਆ।
ਅੱਛਾ ਅੱਛਾ।
ਤੇ ਮੁੜ ਕੇ ਜਿਹੜਾ ਸ਼ੀਰਾ ਸਰਪੰਚ ਆ, ਉਹ ਭੈਣ ਦੇ ਗਲ ਪੈ ਗਿਆ ਤੇ ਪਿਸਤੌਲ ਕੱਢ ਕੇ ਗੋਲੀ ਚਲਾਈ ਉਹਨੇ ਇੱਕ ਤੇ ਮਗਰ ਭੱਜਾ ਵਾ।
ਹੂੰ ਗੋਲੀ ਚਲਾਈ। ਹੂੰ ਫਿਰ ਉਸ ਤੋਂ ਬਾਅਦ?
ਇੰਨੀ- ਤੇ ਬਾਦਾਂ ਹੱਥੋਂ ਪਾਈ ਹੋ ਗਈ ਆ, ਉਹ ਵੀ ਲੜ ਪਏ ਤੇ ਅਸੀਂ ਲੜ ਪਏ ਤੇ ਸਾਡੀ ਕੋਈ ਸੁਣਾਈ ਨਹੀਂ ਹੋਣ ਦੀ ਗੋਲੀ ਦੀ।
ਹੂੰ
ਕੱਲ ਦੇ ਅਸੀਂ ਬੈਠੇ ਆ ਇੱਥੇ ਆਣ ਕੇ, ਥਾਣੇ ਦਾ ਨਾ ਕੋਈ ਸਾਡੀ ਸੁਣ- ਸੁਣਦੇ ਹੀ ਨਹੀਂ ਆ।
ਪ੍ਰਸ਼ਾਸਨ ਪੂਰਾ ਤੇ ਹਾਜ਼ਰ ਹੀ ਸਿਰਫ ਸਿਵਲ ਪ੍ਰਸ਼ਾਸਨ ਜਿਹਦਾ ਬੀਡੀਪੀਓ, ਡੀਡੀਪੀਓ ਸਾਰੇ ਹਾਜ਼ਰ?
ਹਾਂਜੀ, ਉਹ ਸਾਰੇ ਹਾਜ਼ਰ ਸੀ, ਡੀਡੀਪੀਓ ਵੀ, ਬੀਡੀਓ ਵੀ ਤੇ ਸੈਕਟਰੀ ਸਾਹਿਬ ਵੀ, ਸਾਰੇ ਸ- ਉਹ ਸਾਰੇ ਹੈਗੇ ਸੀ।
ਅੱਛਾ। ਹਾਂ। ਹੂੰ। ਕਿੰਨੀ ਜ਼ਮੀਨ ਜਿਹਦੀ ਬੋਲੀ ਕਰਾਉਣ ਗਏ ਨੇ?
ਤੇਈ ਕਿੱਲੇ ਪੈਲੀ ਸੀ।
ਅ ਪਿਛਲੀ ਬੋਲੀ ਕਿੰਨੀ ਗਈ ਸੀ?
ਪੀਲੀ ਬੋਲੀ ਪੰਜ ਸੱਤਰ ਗਈ ਸੀ।
ਐਰਕਾ ਬੋਲੀ ਵੱਧ ਕਿਉਂ ਗਈ?
ਉਹਨਾਂ ਨੇ ਜਿੱਦ ਕੇ ਲਈ ਆ ਜੀ, ਆਂਦੇ ਸੀ ਨਹੀਂ ਲੈਣ ਦੇਣੀ ਇਹਨਾਂ ਨੂੰ ਅਸੀਂ।
ਉਹ ਕਿਹੜੀ ਪਾਰਟੀ ਸੰਬੰਧ ਰੱਖਦੇ ਆ?
ਉਹ ਆਮ ਪਾਰਟੀ।
ਤੇ ਤੁਸੀਂ ਕਿਹੜੀ ਪਾਰਟੀ ਸੰਬੰਧ ਰੱਖਦੇ ਹੋ?
ਅਸੀਂ ਕਾਂਗਰਸ।
ਜਦ ਕਿ ਸਰਪੰਚ ਜਿਹੜਾ ਕਾਂਗਰਸੀ ਬਣਿਆ ਵਾ, ਤੁਹਾਡਾ ਕੋਰਮ ਪੂਰਾ ਵਾ?
ਹਾਂਜੀ। ਹਾਂਜੀ।
ਤੇ ਕੀ ਫਿਰ ਲੋਕ ਕਿਉਂ ਮਤਲਬ ਇਹ, ਅਹ, ਜਿਹੜੀ ਬੋਲੀ ਵੱਧ ਕਿਉਂ ਜਾਂਦੀ ਐਰਕਾ?
ਵੱਧ ਉਹਨਾਂ ਜਿੱਦ ਕੇ ਲਈ ਆ ਜੀ, ਅਸੀਂ ਇਹਨਾਂ ਨੂੰ ਲੈਣ ਨਹੀਂ ਦੇਣੀ।
ਹੂੰ
ਤੇ ਬੋਲੀ ਲੈ ਕੇ ਤੇ ਮੁੜ ਕੇ ਖਿੱਚ ਕੇ ਵੀ ਇੰਨੀ ਮਹਿੰਗੀ ਆ ਗਈ ਹੈ ਤੇ ਮੁੜ ਕੇ ਸਾਡੇ ਗਲ ਪੈ ਗਏ ਉਹ।
ਹੂੰ ਤੇ ਹੁਣ ਕਿੰਨੇ ਦਿਨ ਹੋ ਗਏ ਉਹ ਗੱਲ ਹੋਈ ਨੂੰ?
ਕੱਲ ਹੋਈ ਆ ਜੀ, ਬਾਰਾਂ ਇੱਕ ਵਜੇ ਬੋਲੀ ਸ਼ੁਰੂ ਹੋਈ ਆ ਤੇ ਪੌਣੇ ਕਿ ਇੱਕ ਵਜੇ ਦੀ ਗੱਲ ਹੈ, ਇੱਕ ਵਜੇ ਦੀ।
ਅੱਛਾ। ਤੇ ਧਰਨਾ ਜਿਹੜਾ ਚੱਲਦਾ ਪਿਆ, ਕਦੋਂ ਦਾ ਚੱਲਦਾ ਪਿਆ?
ਇਹ ਕੱਲ ਦਾ ਦੋ ਵਜੇ ਦਾ ਹੀ ਚੱਲਣ ਡਿਆ ਜੀ।
ਕੋਈ ਕਾਰਵਾਈ?
ਕੋਈ ਨਹੀਂ ਹੋਈ ਅਜੇ।
ਕਿਉਂ, ਕਾਰਨ ਕੀ ਹੈ?
ਪਤਾ ਨਹੀਂ ਕੀ ਕਾਰਨ, ਉੱਤੋਂ ਸਰਕਾਰ ਦਾ ਦਬਾਅ ਆ ਕਿ ਕੀ ਚੱਕਰ ਇਹਨਾਂ ਦਾ।
ਤੁਸੀਂ ਕੀ ਮੰਗ ਕਰਦੇ, ਕਿਉਂ ਚਾਹੀਦਾ?
ਅਸੀਂ ਇਹੋ ਮੰਗਦੇ ਹਾਂ ਵੀ ਸਾਡਾ ਪਰਚਾ ਹੋਣਾ ਚਾਹੀਦਾ ਵਾ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਵਾ ਪੂਰਾ, ਵੀ ਕਿਉਂ ਨਹੀਂ ਉਹਨਾਂ ਨੂੰ ਪਰਚਾ ਕਰਦੇ ਇਹ।
ਹੂੰ ਠੀਕ ਹੈ ਭਾਜੀ, ਤੁਹਾਡਾ ਕੀ?
ਹਰਭਜਨ ਸਿੰਘ ਜੀ।
ਤੁਸੀਂ ਮੌਜੂਦਾ ਸਰਪੰਚ ਆ, ਕੀ ਗੱਲਬਾਤ ਕੀ ਹੋਈ ਹੈ?
ਮੈਂ ਮੌਜੂਦਾ ਸਰਪੰਚ ਹਾਂ ਜੀ ਪਿੰਡ। ਗੱਲਬਾਤ ਜੀ ਬੋਲੀ ਹੋਈ ਆ, ਸੈਮ ਵਧੀਆ ਵਧੀਆ ਬੋਲੀ ਹੋਈ ਆ, ਕੋਈ ਗੱਲਬਾਤ ਨਹੀਂ ਹੋਈ।
ਹੂੰ
ਮਗਰੋਂ ਜਦੋਂ ਬੋਲੀ ਸਾਢੇ ਤੇਰਾਂ ਲੱਖ ਦੇ ਚਲ ਗਈ ਆ, ਇਹ ਕਸ਼ਮੀਰ ਸਿੰਘ ਦਾ ਭਤੀਜਾ ਜਿਹੜਾ, ਇਹ ਉੱਠ ਕੇ ਤੇ ਕਰਨ ਲੱਗ ਪਿਆ ਵੀ ਤੁਹਾਨੂੰ ਤੁੰਨਤਾ ਵਾ, ਤੁਹਾਨੂੰ ਉਹ ਕਰਦਾ ਸਰਪੰਚ ਨੂੰ।
ਹੂੰ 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 ਹੂੰ
ਤੇ ਇਹਨੇ ਗੱਲ ਹਰੀ ਸਿੰਘ ਨੇ ਆਖੀ ਆ ਵੀ ਇਹ ਗੱਲ ਨਹੀਂ ਸਰਪੰਚ ਸਾਹਿਬ ਨੂੰ ਬੋਲੀ ਜੀ, ਵੀ ਤੂੰ ਧਿਆਨ ਨਾਲ ਕੂ।
ਹੂੰ
ਮੈਂ ਉੱਠ ਕੇ ਭੱਜ ਕੇ, ਇਹ ਲੜ ਪਏ ਆ ਤੇ ਮੈਂ ਭੱਜ ਕੇ ਉੱਠ ਕੇ ਛਡਾਉਣ ਗਿਆ।
ਹੂੰ ਹੂੰ
ਮੈਂ ਨਹੀਂ ਲੜੀਦਾ, ਅਫਸਰ ਬੈਠੇ ਆ, ਵੀ ਲੜੀਦਾ ਨਹੀਂ।
ਹੂੰ
ਉਸੇ ਵੇਲੇ ਹੀ ਇਹਨਾਂ ਨੇ ਜਾ ਕੇ ਤੇ ਆਪਣੇ ਗੋਲੀ ਕੱਢ ਲਿਆਂਦੀ ਉਹਨੇ, ਰਿਵਾਲਵਰ ਰਿਵਾਲਵਰ ਸਿੱਧਾ ਮੇਰੇ ਤੇ ਗੋ- ਗੋਲੀ ਚਲਾਤੀ ਮੇਰੇ ਤੇ।
ਅੱਛਾ, ਗੋਲੀ ਚਲਾ ਇਹ ਜਿਹੜੀ ਸਾਢੇ ਤੇਰਾਂ ਲੱਖ ਦੀ ਬੋਲੀ ਹੋਈ ਆ, ਅਖੀਰਲੀ ਜਿਹੜੀ ਬੋਲੀ ਕਿਹਨੇ ਲਈ, ਕਿਹਦੇ ਹੱਕ ਦੇ ਹੱਕ 'ਚ ਪਈ ਹੈ?
ਹਾਂਜੀ। ਹਾਂਜੀ ਹਾਂਜੀ। ਹਾਂ- ਇਹ ਜੀ ਗੁਰਜੀਤ ਸਿੰਘ ਦੇ ਹੱਕ 'ਚ ਗਈ ਸਾਢੇ ਤੇਰਾਂ ਦੀ।
ਤੁਹਾਡੇ ਹੱਕ 'ਚ ਨਹੀਂ ਗਈ?
ਨਹੀਂ, ਸਾਡੇ ਹੱਕ 'ਚ ਨਹੀਂ ਗਈ।
ਤੇ ਜਿਹਦਾ ਹੱਕ 'ਚ ਜਾਣ ਤੋਂ ਬਾਅਦ ਵੀ ਫਿਰ ਗੋਲੀ ਚਲਾਈ, ਕਾਰਨ ਵਜ੍ਹਾ ਕੀ ਹੈ?
ਹਾਂਜੀ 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 ਇਹ ਜੀ ਉਹ ਮਹਿੰਗੀ ਚੱਲ ਗਈ, ਜੋ ਮਹਿੰਗੀ ਚੱਲ ਗਈ ਤੇ ਉਹਨਾਂ ਕੋਲ ਜੋ ਪੈਸੇ ਫੜਾ ਜਾਣ ਕੇ ਤੇ ਉਹਨਾਂ ਨੇ ਲੜਾਈ ਪਾਉਣੀ ਸ਼ੁਰੂ ਕਰਤੀ।
ਹੂੰ ਹੂੰ ਮਤਲਬ ਇਹ ਕੀ ਆਦਾ ਚਲੋ ਐਮਐਲਏ ਸਾਹਿਬ ਮਦਦ ਕਰਦੇ ਪਏ ਇਹਨਾਂ ਦੀ?
ਹਾਂਜੀ। ਇਹ ਹਾਂ- ਹਾਂਜੀ, ਮਤ ਪੂਰੀ ਜੀ, ਸਰਕਾਰ ਦਾ ਪੂਰਾ ਹੱਥ ਵਾ।
ਕੋਈ ਪੁਲਿਸ
ਕਾ ਕੱਲ ਦੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਹੂੰ
ਅਸੀਂ ਕੱਲ ਦਾ ਧਰਨਾ ਲਾ ਕੇ ਬੈਠੇ ਆ, ਕੋਈ ਸਾਡੀ ਸੁਣਵਾਈ ਨਹੀਂ ਹੈਗੀ।
ਹੂੰ ਕੋਈ ਵੈਪਨ ਨਹੀਂ ਫੜਾਇਆ ਪੁਲਿਸ ਨੇ? ਕੋਈ ਕੋਈ ਪਿਸਤੌਲ ਪਿਸਤੌਲ ਫੜਾਇਆ?
ਹਾਂਜੀ, ਨਹੀਂ, ਕੋ- ਕਹਿੰਦੇ ਆ ਜੀ ਅ- ਹਾਂਜੀ, ਐਸਐਚਓ ਕਹਿੰਦਾ ਵੀ ਮੈਂ ਲਿਆਂਦਾ, ਪਰ ਕੋਈ ਸਾਨੂੰ ਨਹੀਂ ਪਤਾ ਲੱਗਣ ਡਿਆ ਵੀ ਲਿਆਂਦਾ ਕਿ ਨਹੀਂ ਲਿਆਂਦਾ।
ਅੱਛਾ,
ਉਹ ਤਾਂ ਕਹਿੰਦੇ ਆ ਵੀ ਅਸੀਂ ਲਿਆਂਦਾ।
ਤੁਹਾਨੂੰ ਵਿਖਾਇਆ ਪਿਸਤੌਲ?
ਹਾਂਜੀ, ਵਿਖਾਇਆ ਉਹਦਾ ਮੈਨੂੰ।
ਪਿਸਤੌਲ ਵਿਖਾਇਆ ਤੁਹਾਨੂੰ ਐਸਐਚਓ ਨੇ?
ਹਾਂਜੀ ਹਾਂਜੀ, ਵਾਰ ਵਾਰ। ਹਾਂਜੀ, ਇਹ ਨਹੀਂ ਪਤਾ ਵੀ ਉਹ ਆ ਤੇ ਕਿਹੜਾ ਵਾ ਲਿਆਂਦਾ ਹੈਗਾ।
ਹੂੰ
ਹਾਂਜੀ।
ਕੀ ਮੰਗ ਕਰਦੇ ਹੋ? ਕੀ
ਮੰਗ ਇਹੋ ਕਰਦੇ ਆ ਵੀ ਪਰਚਾ ਹੋਣਾ ਚਾਹੀਦਾ। ਅਰੇ ਗਾੜੀ ਬੱਚੇ ਹੀ ਪੰਡ ਹੈ, ਜਿੱਦਾਂ ਉਹਨੇ ਗੋਲੀ ਚਲਾਈ ਸੀ ਤੇ ਬੱਚਿਆਂ ਤੇ ਵੀ ਗਾੜੀ ਵੱਜ ਸਕਦੀ।
ਜਿਹਨੇ ਗੋਲੀ ਚਲਾਈ ਉਹਦਾ ਨਾਂ ਕੀ ਹੈ?
ਇਹ ਕਸ਼ਮੀਰ ਸਿੰਘ।
ਕਸ਼ਮੀਰ ਸਿੰਘ।
ਹਾਂਜੀ, ਸਾਨੂੰ।
ਪ੍ਰਧਾਨ ਜੀ, ਕੀ ਨਾਂ ਤੁਹਾਡਾ ਜੀ?
ਕਸ਼ਮੀਰ ਸਿੰਘ ਜੀ।
ਕਿਹੜਾ ਪਿੰਡ ਜੀ?
ਗਗੜੇਵਾਲ ਜੀ।
ਇਹ ਕਸ਼ਮੀਰ ਸਿੰਘ ਜੀ ਸਾਬਕਾ ਸਰਪੰਚ।
ਸਾਬਕਾ ਸਰਪੰਚ ਜੀ।
ਇੱਕ ਥਾਣੇ ਧਰਨਾ ਲਾ ਕੇ ਬੈਠੇ ਆ, ਉਹ ਕਹਿੰਦੇ ਵੀ ਅਹ, ਬੋਲੀ ਹੋਈ ਆ ਅਗਲੇ ਵਾਰ ਜ਼ਮੀਨ ਦੀ, ਪੰਚਾਇਤ ਜ਼ਮੀਨ ਤੇ, ਤੇ ਉੱਥੇ ਤੁਸੀਂ ਗੋਲੀ ਚਲਾਈ ਹੈ।
ਕੋਈ ਗੋਲੀ ਨਹੀਂ ਚੱਲੀ ਜੀ, ਅਮਨ ਸ਼ਾਂਤੀ ਨਾਲ ਬੋਲੀ ਹੋਈ ਹੈ ਜੀ।
ਹੂੰ ਹੂੰ
ਅਫਸਰ ਆਏ ਆ ਉੱਥੇ, ਅਫਸਰਾਂ ਦੇ ਡੀਡੀਪੀਓ ਸਾਹਿਬ, ਬੀਡੀਓ ਸਾਹਿਬ ਆਏ ਆ ਤੇ ਬੋਲੀ ਹੋਈ ਆ ਜੀ। ਬੋਲੀ ਚਾਰ ਲੱਖ ਤੋਂ ਸ਼ੁਰੂ ਹੋ ਕੇ ਸਾਢੇ ਤੇਰਾਂ ਲੱਖ ਰੁਪਏ ਤੱਕ ਅਸੀਂ ਲਈ ਆ ਜੀ ਬੋਲੀ।
ਕਿੰਨੀ ਜ਼ਮੀਨ ਹੈਗੀ ਜਿਹਦੀ ਬੋਲੀ?
ਉਹ ਪੱਚੀ ਕਿੱਲੇ ਜ਼ਮੀਨ ਵਾ ਜੀ।
ਪੰਜੀ ਕਿੱਲੇ।
ਹਾਂਜੀ।
ਤੇ ਜਦੋਂ ਬੋਲੀ ਹੋਈ ਆ ਉਦੋਂ ਕੋਈ ਅਹ, ਵੱਡੇ ਅਧਿਕਾਰੀ ਪਹੁੰਚੇ, ਪੁਲਿਸ ਵੀ ਨਾਲ ਪਹੁੰਚੀ ਸੀ?
ਨਹੀਂ, ਪੁਲਿਸ ਨਹੀਂ ਜੀ ਆਈ ਜੀ।
ਕਿ ਬਣਦਾ ਨਹੀਂ ਵੀ ਜਿਹੜੇ ਅਧਿਕਾਰੀ ਆਏ?
ਬਣਦਾ ਜੀ, ਪੁਲਿਸ ਦਾ ਬਣਦਾ ਜੀ, ਅਧਿਕਾਰ ਬਣਦਾ ਪੁਲਿਸ ਦਾ, ਪੁਲਿਸ ਚਾਹੀਦੀ।
ਹਾਂ।
ਹੂੰ।
ਕੋਈ ਇੱਥੇ ਝਗੜਾ ਫਿਰ ਹੋਇਆ ਕੋਈ?
ਝਗੜਾ ਘਸੁੰਨ ਮੁੱਕੀ ਹੋਈ ਆ ਜੀ, ਸਾਡੀਆਂ ਪੱਗਾਂ ਲੱਥੀਆਂ, ਅਸੀਂ ਸੱਚ ਵਾ, ਅਸੀਂ ਮੰਨਦੇ ਆ ਜੀ। ਇੱਕ ਦੂਜੇ ਦੇ ਗਲ ਪਏ ਆ ਬੰਦੇ, ਉਹ ਵੀ ਉਹ ਵੀ ਧਿਰ ਪਈ ਆ ਤੇ ਅਸੀਂ ਵੀ ਪਏ ਆ। ਪਈ ਪਹਿਲ ਉਹਨਾਂ ਨੇ ਕੀਤੀ ਆ ਜੀ, ਹਰੀ ਸਿੰਘ ਨੇ ਆਹ।
ਜਿਹੜੀ ਫਿਰ ਜਿਹੜੀ ਬੋਲੀ ਹੋਈ ਹੈ ਕਿੰਨੇ ਕੁ ਲੱਖ ਤੇ ਖਤਮ ਹੋਈ ਹੈ?
ਇਹ ਸਾਢੇ ਤੇਰਾਂ ਲੱਖ ਦੇ ਖਤਮ ਹੋਈ ਜੀ, ਪੱਚੀਆਂ ਕਿੱਲਿਆਂ ਦੀ ਛੇ ਮਹੀਨਿਆਂ ਵਾਸਤੇ।
ਸਾਢੇ ਤਿੰਨ ਲੱਖ। ਹੂੰ ਤੇ ਜਿਹੜਾ ਇਹ ਕਹੀ ਜਾਂਦੇ ਵੀ ਮੇਰੇ ਮਗਰ ਪਿਸਤੌਲ ਲੈ ਕੇ ਭੱਜਿਆ ਕਸ਼ਮੀਰ ਸਿੰਘ, ਆਹ ਗੱਲ ਕੀਤੀ ਹੈ,
ਬਿਲਕੁਲ ਗਲਤ ਵਾ ਜੀ, ਬਿਲਕੁਲ ਗਲਤ ਵਾ, ਝੂਠਾ ਇਲਜ਼ਾਮ ਵਾ। ਇਦਾਂ ਇਲਜ਼ਾਮ ਲੱਗਣ ਤੇ ਫੇਰ ਤੇ ਲੋਕੀ ਸਾਰੇ ਲਾ ਲੈਣ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਤੇ ਇਹ ਮੰਗ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ ਹਰ ਇੱਕ ਨੂੰ। ਆਹ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦਾ ਬਿਲਕੁਲ ਉਹ ਗਲਤ ਵਾ।
ਮੌਕੇ ਉੱਪਰ ਚੱਲੇ ਆ, ਗਗੜੇਵਾਲ ਪਿੰਡ ਚੱਲੇ ਆ, ਜਾ ਕੇ ਉੱਥੇ ਵੇਖਦੇ ਆ, ਫਿਰ ਵੈਰੀਫਾਈ ਕਰਕੇ ਦੱਸਦੇ ਆ ਕੀ।